ਅੰਮ੍ਰਿਤ ਵੇਲੇ ਤੋਂ ਆਪ ਗੁਰੂ ਮਹਾਰਾਜ ਦੇ ਜਸ ਕਰਨ ਵਿੱਚ ਮਨ ਚਿੱਤ ਇਕਾਗਰ ਕਰਕੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਸੀ। ਮਹਾਰਾਜ ਜੀ ਨੇ ਆਪਾਂ ਨੂੰ ਜੋ ਹੁਕਮ ਦੇ ਕੇ ਸਾਵਧਾਨ ਕੀਤਾ ਹੈ, ਉਹਦੇ ਕਈ ਬਚਨ ਵਿਚਾਰਨ ਵਾਲੇ ਨੇ, ਜਿਨ੍ਹਾਂ ਦਾ ਸਿਧਾਂਤ ਬਹੁਤ ਗਹਿਰਾ ਹੈ। ਇਹ ਸਾਰੇ ਸੰਸਾਰ ਵਿੱਚ ਚਾਹੇ ਕਿਸੇ ਕਿਸਮ ਦਾ ਵੀ ਕੋਈ ਬੰਦਾ ਹੈ, ਪੰਜ ਦੋਖ ਇਸ ਦੇ ਗਲ ਤੋਂ ਨਹੀਂ ਲਹਿੰਦੇ ਤੇ ਸਾਰਿਆਂ ਤੋਂ ਵੱਡਾ, ਸਾਰਿਆਂ ਰੋਗਾਂ ਦੀ ਜੜ੍ਹ, ਜਿੱਥੋਂ ਕੁੱਲ ਰੋਗ ਪੈਦਾ ਹੁੰਦੇ ਨੇ, ਸਰੀਰਕ ਰੋਗ ਵੀ, ਮਾਨਸਿਕ ਰੋਗ ਵੀ, ਭਾਈਚਾਰਕ ਰੋਗ ਵੀ, ਆਰਥਿਕ ਰੋਗ ਵੀ, ਉਹ ਸਾਰਿਆਂ ਦੀ ਜੜ੍ਹ ਹੰਕਾਰ ਹੈ। ਜਿੰਨਾ ਚਿਰ ਹੰਕਾਰ ਆਦਮੀ ਦੇ ਅੰਦਰ ਹੈ, ਮੈਂ ਹੈ, ਜਿੰਨਾ ਚਿਰ, ਓਨਾ ਚਿਰ ਇਹ ਰੋਗ ਰਹਿੰਦਾ ਹੈ, ਰੋਗੀ ਰਹਿੰਦਾ ਹੈ। ਇਸ ਰੋਗ ਦੇ ਵਿੱਚ ਮਹਾਰਾਜ ਕਹਿੰਦੇ ਨੇ, 1, 2, 4, 10 ਨਹੀਂ ਹਨ। ਰੋਗ ਤੋਂ ਰਹਿਤ ਵੀ ਹੈਗਾ, ਲੇਕਿਨ ਸਾਰਾ ਜਿੰਨਾ ਵੀ ਨਜ਼ਰ ਆਉਂਦਾ ਹੈ, ਜਿੰਨਿਆਂ ਨੂੰ ਅਸੀਂ ਜਾਣਦੇ ਹਾਂ, ਜਿੰਨਿਆਂ ਦੇ ਬਾਰੇ ਸਾਡੀ ਵਾਕਫੀਅਤ ਹੈ, ਸਾਰੇ ਰੋਗੀ ਨੇ। ਕੁਦਰਤ ਵੀ ਰੋਗੀ ਹੈ, ਸੂਰਜ, ਚੰਦਰਮਾ, ਤਾਰੇ ਵੀ ਰੋਗੀ ਨੇ, 15-16 ਸਵਰਗਾਂ ਵਿੱਚ ਰਹਿਣ ਵਾਲੇ ਦੇਵਤੇ ਵੀ ਰੋਗੀ ਨੇ, ਬ੍ਰਹਮਾ ਵੀ ਰੋਗੀ ਹੈ, ਵਿਸ਼ਨੂੰ ਵੀ ਰੋਗੀ ਹੈ, ਸ਼ਿਵਜੀ ਵੀ ਰੋਗੀ ਹੈ। ਹੋਰ ਨਰਕਾਂ 'ਚ ਰਹਿਣ ਵਾਲੇ ਤਾਂ ਰੋਗੀ ਹੈਗੇ ਹੀ, ਆਹ ਸੰਸਾਰ ਦੇ ਰਹਿਣ ਵਾਲੇ ਵੀ ਰੋਗੀ ਨੇ, ਕਿਉਂਕਿ ਹੰਕਾਰ ਰੋਗ ਸਾਰਿਆਂ ਨੂੰ ਲੱਗਿਆ ਹੋਇਆ ਹੈ। ਇਹ ਚਾਹੇ ਕੁਛ ਕਰਦਾ ਹੈ, ਮਹਾਰਾਜ ਕਹਿੰਦੇ, ਜਿੰਨਾ ਜੀ ਕਰਦਾ ਹੈ ਕਰ ਲੈ, ਜਦ ਤੱਕ ਤੇਰੇ ਅੰਦਰ ਵਿਵੇਕ ਬਿਰਤੀ ਨਹੀਂ ਜਾਗਦੀ, ਵਿਵੇਕ ਬੁੱਧੀ ਦਾ ਪ੍ਰਕਾਸ਼ ਨਹੀਂ ਹੁੰਦਾ, ਓਨਾ ਚਿਰ ਇਹ ਰੋਗ ਨਹੀਂ ਜਾ ਸਕਦਾ। ਜੀਵ ਜੰਤੂਆਂ ਨੂੰ ਇੱਕ ਇੱਕ ਰੋਗ ਲੱਗਿਆ ਹੋਇਆ ਹੈ, ਉਸ ਇੱਕ ਰੋਗ ਦੇ ਨਾਲ ਹੀ ਉਹਨਾਂ ਦਾ ਵਿਨਾਸ਼ ਹੋ ਜਾਂਦਾ ਹੈ। ਮੱਛੀ ਨੂੰ ਜ਼ੁਬਾਨ ਦਾ ਰੋਗ ਹੈ, ਕੁੰਡੀ ਦੇ ਨਾਲ ਆਟਾ ਲਾ ਦਿੰਦੇ ਨੇ, ਇੰਨੀ ਕਾਹਲੀ ਕਰਦੀ ਹੈ ਕਿ ਸਮੇਤ ਕੁੰਡੀ ਦੇ ਉਸ ਆਟੇ ਨੂੰ ਅੰਦਰ ਨਿਗਲ ਲੈਂਦੀ ਹੈ। ਗਲ 'ਚ ਕੁੰਡੀ ਫਸ ਜਾਂਦੀ ਹੈ ਤੇ ਉਹ ਚੁੱਕ ਕੇ ਬਾਹਰ ਖਿੱਚ ਲੈਂਦੇ ਨੇ, ਇਹ ਮਾਰੀ ਜਾਂਦੀ ਹੈ ਇੱਕ ਰੋਗ ਦੇ ਨਾਲ। ਦ੍ਰਿਸ਼ਟ ਰੋਗ ਜੋ ਲੱਗਿਆ ਹੋਇਆ ਹੈ, ਉਹ ਪਤੰਗੇ ਨੂੰ ਲੱਗਿਆ ਹੋਇਆ ਹੈ। ਲਾਈਟ ਜਲ ਰਹੀ ਹੈ, ਇੱਕਦਮ ਉਹਦੇ ਉੱਤੇ ਜਾ ਜਾ ਕੇ ਜਲਦਾ ਤੁਰਿਆ ਜਾਂਦਾ ਹੈ। ਕੰਨਾਂ ਦਾ ਜੋ ਰੋਗ ਹੈ, ਸ਼ਬਦ ਰੋਗ, ਇਹ ਹਿਰਨ ਨੂੰ ਲੱਗਿਆ ਹੋਇਆ ਹੈ। ਕਾਂਡੇ ਹੇੜੇ ਦੀ ਆਵਾਜ਼ ਸ਼ਿਕਾਰੀ ਦਿੰਦਾ ਹੈ। ਹਰਨ ਸਿੱਧਾ ਲੱਗਿਆ ਹੋਇਆ ਹੈ, ਹਰਨ ਸਿੱਧਾ ਉੱਥੇ ਹੀ ਚਲਿਆ ਜਾਂਦਾ ਹੈ, ਇਸ ਗੱਲ ਦੇ ਬੇਪਰਵਾਹ ਹੋ ਕੇ ਕਿ ਮੈਨੂੰ ਮਾਰ ਲਏਗਾ, ਖਾ ਲਏਗਾ। ਹਾਥੀ ਨੂੰ ਕਾਮ ਰੋਗ ਲੱਗਿਆ ਹੋਇਆ ਹੈ, ਸਪਰਸ਼ ਦਾ ਰੋਗ ਹੈ। ਕਾਗਜ਼ਾਂ ਦੀ ਹਥਣੀ ਬਣਾ ਕੇ, ਟੋਆ ਪੁੱਟ ਕੇ, ਉੱਥੇ ਘਾਹ ਫੂਸ ਵਿਛਾ ਕੇ ਉੱਤੇ ਪਤਲੀ ਜਿਹੀ ਛੱਤ ਪਾ ਦਿੰਦੇ ਨੇ ਬਾਂਸਾਂ ਦੀ।
ਹਾਥੀ ਦੌੜਿਆ ਹੋਇਆ ਜਾਂਦਾ ਹੈ ਤੇ ਟੋਏ ਵਿੱਚ ਗਿਰ ਜਾਂਦਾ ਹੈ, ਫਿਰ ਉਸ ਤੋਂ ਨਿਕਲ ਨਹੀਂ ਹੁੰਦਾ। ਸਾਰੀ ਜ਼ਿੰਦਗੀ ਮਨੁੱਖ ਦੀ ਗੁਲਾਮੀ ਕਰਦਾ ਹੈ ਤੇ ਐਡੀ ਤਾਕਤ ਦਾ ਮਾਲਕ ਹੁੰਦਾ ਹੋਇਆ ਬਾਹਰ ਨਹੀਂ ਜਾ ਸਕਦਾ, ਛੁੱਟ ਨਹੀਂ ਸਕਦਾ। ਜ਼ਿੰਦਗੀ ਗੁਲਾਮ ਹੋ ਕੇ ਗੁਜ਼ਾਰਦਾ ਹੈ, ਸਾਥੀਆਂ ਨਾਲੋਂ ਅਲਵਿਦਾ ਹੋ ਜਾਂਦਾ ਹੈ। ਇਸੇ ਤਰ੍ਹਾਂ ਦੇ ਨਾਲ ਸਾਰਿਆਂ ਨੂੰ ਰੋਗ ਲੱਗੇ ਹੋਏ ਨੇ। ਗੰਧ ਦਾ ਰੋਗ ਭੰਵਰੇ ਨੂੰ ਲੱਗਿਆ ਹੋਇਆ ਹੈ, ਫੁੱਲ ਵਿੱਚ ਆ ਕੇ ਬੈਠਦਾ ਜਾਂਦਾ ਹੈ। ਰਾਤ ਨੂੰ ਫੁੱਲ ਬੰਦ ਹੋ ਜਾਂਦਾ ਹੈ, ਉਸ ਤੋਂ ਬਾਅਦ ਸਵੇਰੇ ਮਰ ਜਾਂਦਾ ਹੈ ਫੁੱਲ ਵਿੱਚ ਘੁੱਟ ਕੇ। ਮਹਾਰਾਜ ਜੀ ਕਹਿੰਦੇ ਨੇ, ਇਹਨਾਂ ਨੂੰ ਤਾਂ ਇੱਕ ਇੱਕ ਰੋਗ ਹੈ। ਜਿਹੜਾ ਮਨੁੱਖ ਹੈ, ਇਹਨੂੰ ਪੰਜ ਰੋਗ ਲੱਗੇ ਹੋਏ ਨੇ। ਇਹ ਤੇ ਸਾਰੇ ਰੋਗਾਂ ਦੀ ਜਿਹੜੀ ਜੜ੍ਹ ਹੈ। ਹਉਮੈ ਰੋਗ ਮਾਨਕ ਕੋ ਦੀਨਾ, ਕਾਮ ਰੋਗ ਮੈਗੁਲ ਬਸ ਲੀਨਾ, ਦ੍ਰਿਸ਼ਟ ਰੋਗ ਪਚ ਮੋਏ ਪਤੰਗਾ, ਨਾਦ ਰੋਗ ਖਪ ਗਏ ਕੁਰੰਗਾ। ਮਨ ਨੂੰ ਈਗੋ ਹਉਮੈ ਦਾ ਰੋਗ ਦੇ ਦਿੱਤਾ। ਇਹ ਈਗੋ ਦਾ ਰੋਗ ਨਹੀਂ ਇਹਦਾ ਟੁੱਟਦਾ। ਇਸ ਦੇ ਵਾਸਤੇ ਬੇਅੰਤ ਇਲਾਜ ਕੀਤੇ ਨੇ। ਮੈਂ ਪਾਠੀ ਹਾਂ, ਮੈਂ ਗਿਆਨੀ ਹਾਂ, ਮੈਂ ਕਥਾ ਕਰਦਾ ਹਾਂ, ਮੈਂ ਕੀਰਤਨ ਕਰਦਾ ਹਾਂ, ਮੇਰੇ ਵਿਚਾਰ ਬਹੁਤ ਸੋਹਣੇ ਨੇ, ਮੇਰਾ ਪਾਠ ਬੜਾ ਸ਼ੁੱਧ ਹੈ, ਮੈਂ ਅਮੀਰ ਹਾਂ, ਮੇਰੇ ਨਾਲ ਦਾ ਕੋਈ ਨਹੀਂ ਹੈ, ਮੇਰੇ ਕੋਲ ਜ਼ਮੀਨ ਜ਼ਿਆਦਾ ਹੈ, ਮੇਰੇ 'ਚ ਤਾਕਤ ਜ਼ਿਆਦਾ ਹੈ, ਮੈਂ ਨੇਕ ਹਾਂ, ਫਲਾਣਾ ਬੁਰਾ ਹੈ, ਉਹਨਾਂ ਨਾਲੋਂ ਮੈਂ ਚੰਗਾ ਹਾਂ। ਆਹ ਖਿਆਲ ਆਦਮੀ ਦੇ ਕਦੇ ਵੀ ਨਹੀਂ ਜਾਂਦੇ, ਕਿਉਂਕਿ ਰੋਗੀ ਹੈ। ਰੋਗੀ ਰੋਗ ਦੀਆਂ ਗੱਲਾਂ ਹੋਣੀਆਂ ਨੇ। ਜਿਹਨੂੰ ਰੋਗ ਨਹੀਂ ਹੈ, ਉਹਦੇ ਖਿਆਲ ਇਹਦੇ ਵਿਪਰੀਤ ਹੁੰਦੇ ਨੇ। ਉਹ ਇੱਕੋ ਗੱਲ ਦਾ ਫੈਸਲਾ ਕਰ ਲੈਂਦਾ ਹੈ। ਕਬੀਰ ਸਭ ਕੇ ਹਮ ਬੁਰੇ, ਹਮ ਤਜ ਭਲੋ ਸਭ ਕੋਈ। ਮੈਨੂੰ ਛੱਡ ਦਿਓ, ਬਾਕੀ ਸਾਰਾ ਸੰਸਾਰ ਭਲਿਆਂ ਦਾ ਹੀ ਹੈ। ਦੋਖ ਦ੍ਰਿਸ਼ਟੀ ਜਿਹੜਾ ਦੂਸਰਿਆਂ 'ਚ ਕੱਢਦਾ ਹੈ, ਉਹ ਰੋਗੀ ਹੈ ਆਦਮੀ, ਕਿਉਂਕਿ ਉਹਦੇ ਅੰਦਰ ਹੰਕਾਰ ਰੋਗ ਪੈਦਾ ਹੋ ਗਿਆ। ਆਪਣੇ ਆਪ ਨੂੰ ਉੱਚਾ ਕਹਿਣਾ, ਦੂਸਰਿਆਂ ਨੂੰ ਨੀਵਾਂ ਕਹਿਣਾ, ਜਿਹੜਾ ਇਸ ਤਰ੍ਹਾਂ ਦੇ ਨਾਲ ਸਮਝਦਾ ਹੈ ਕਿ ਮੈਂ ਬੁਰਾ ਹਾਂ, ਸੰਸਾਰ ਭਲਾ ਹੈ, ਉਹ ਜਿਸ ਐਸਾ ਕਰ ਬੂਝਿਆ, ਮੀਤ ਹਮਾਰਾ ਸੋਏ। ਕੌਣ ਬੁੱਝਦਾ ਹੈ? ਦੇਖੋ ਆਪਣੇ ਦਿਲਾਂ 'ਚ ਝਾਤੀ ਮਾਰ ਕੇ। ਕਹਿੰਦਾ ਹੈ ਕੋਈ ਕਿ ਮੈਂ ਫਲਾਣੇ ਨਾਲੋਂ ਮਾੜਾ ਹਾਂ, ਮੈਂ ਉਹਦੇ ਨਾਲੋਂ ਚੰਗਾ ਹਾਂ, ਉਹ ਨਿਤਨੇਮ ਨਹੀਂ ਕਰਦਾ, ਉਹਦੇ ਨਾਲੋਂ ਤਾਂ ਮੈਂ ਚੰਗਾ ਹਾਂ, ਮੈਂ ਅੰਮ੍ਰਿਤ ਵੇਲੇ ਜਾਗਦਾ ਹਾਂ। ਮਹਾਰਾਜ ਜੀ ਕਹਿੰਦੇ ਨੇ, ਤੂੰ ਤਾਂ ਸੰਗਲ ਬੰਨ੍ਹ ਲਿਆ। ਆਹ ਗੱਲ ਸੋਚ ਕੇ ਮੈਂ ਚਿੱਲਾ ਕੱਟਿਆ। ਮੈਂ 42 ਦਿਨ ਬੈਠ ਕੇ ਜਪਜੀ ਸਾਹਿਬ ਦੇ ਪਾਠ ਕੀਤੇ ਨੇ।
ਰੋਜ਼ ਦਾ 100 ਪਾਠ। ਮੈਂ ਉਹਨਾਂ ਸਾਰਿਆਂ ਨਾਲੋਂ ਚੰਗਾ ਹਾਂ ਜਿਹੜੇ ਕਰਦੇ ਨਹੀਂ ਕੁਛ। ਮਹਾਰਾਜ ਜੀ ਕਹਿੰਦੇ, ਤੂੰ ਵੀ ਕੁਛ ਨਹੀਂ ਕੀਤਾ, ਤੂੰ ਇੱਕ ਸੰਗਲ ਹੋਰ ਵਲੇਟ ਲਿਆ ਆਪਣੇ ਆਲੇ ਦੁਆਲੇ, ਜਿਹੜਾ ਟੁੱਟਣਾ ਹੀ ਨਹੀਂ ਹੈ। ਜਦੋਂ ਗੁਰੂ ਦਸ਼ਮੇਸ਼ ਪਿਤਾ ਜੀ ਪਾਉਂਟਾ ਸਾਹਿਬ ਗਏ ਹੋਏ ਸਨ, ਉਸ ਸਮੇਂ ਦੀ ਕਥਾ ਹੈ। ਸਡੌਰੇ ਇੱਕ ਬਹੁਤ ਉੱਚ ਕੋਟੀ ਦਾ ਮਹਾਂਪੁਰਸ਼ ਰਹਿੰਦਾ ਸੀ ਤੇ ਸਮਦ੍ਰਿਸ਼ਟੀ ਸੀ ਉਸਦੀ। ਹਿੰਦੂਆਂ ਤੇ ਮੁਸਲਮਾਨਾਂ ਨੂੰ, ਗਰੀਬਾਂ ਤੇ ਅਮੀਰਾਂ ਨੂੰ, ਪੜ੍ਹਿਆ ਹੋਇਆਂ ਨੂੰ, ਅਨਪੜ੍ਹਾਂ ਨੂੰ, ਜਾਣਕਾਰਾਂ ਨੂੰ, ਅਣਜਾਣਾਂ ਨੂੰ ਇੱਕ ਦ੍ਰਿਸ਼ਟੀ ਨਾਲ ਦੇਖਿਆ ਕਰਦਾ ਸੀ। ਬੜਾ ਮਨ ਵਿੱਚ ਪਿਆਰ ਸੀ, ਪਰਮੇਸ਼ਰ ਦੇ ਮਿਲਣ ਦੀ ਬਹੁਤ ਲਗਨ ਸੀ, ਸੇਵਾ ਕਰਦਾ ਸੀ। ਸਮੇਂ ਦੇ ਰਿਵਾਜ ਦੇ ਮੁਤਾਬਿਕ ਦੋ ਲੰਗਰ ਚਲਾਉਂਦਾ ਸੀ, ਇੱਕ ਇਸਲਾਮ ਵਾਲਿਆਂ ਵਾਸਤੇ ਤੇ ਇੱਕ ਹਿੰਦੂਆਂ ਵਾਸਤੇ। ਹਿੰਦੂਆਂ ਵਾਸਤੇ ਪੱਕਾ ਲੰਗਰ ਚਲਾਉਂਦਾ ਸੀ, ਕਿਉਂਕਿ ਜਾਤਾਂ ਪਾਤਾਂ ਦੇ ਭਰਮ ਬਹੁਤ ਹੋਣ ਕਰਕੇ ਖਾਂਦੇ ਨਹੀਂ ਸਨ ਕੱਚਾ ਲੰਗਰ। ਕੱਚਾ ਲੰਗਰ ਹੁੰਦਾ ਹੈ ਤਲੀਆਂ ਹੋਈਆਂ ਚੀਜ਼ਾਂ ਤੋਂ ਬਗੈਰ ਜਿਹੜਾ ਹੋਵੇ। ਸੋ ਇਸ ਤਰ੍ਹਾਂ ਉਹ ਪੱਕਾ ਲੰਗਰ ਵੀ ਚਲਾਉਂਦਾ ਸੀ, ਆਇਆਂ ਗਿਆਂ ਦੀ ਸੇਵਾ ਵੀ ਕਰਦਾ ਸੀ। ਵਾਕ ਸਿੱਧੀ ਸੀ, ਲੋਕ ਕਾਮਨਾਵਾਂ ਧਾਰ ਕੇ ਆਉਂਦੇ ਸੀ, ਬਿਮਾਰਾਂ ਨੂੰ ਰਾਜੀ ਕਰ ਦਿੰਦਾ ਸੀ। ਹੋਰ ਅਨੇਕਾਂ ਉਹਦੇ ਵਿੱਚ ਬਰਕਤਾਂ ਹੀ ਬਰਕਤਾਂ ਸਨ। ਸਾਰੇ ਇਲਾਕੇ ਦਾ ਪ੍ਰਿਯ ਸੀ। ਲੋਕ ਜਾਨਾਂ ਵਾਰਨ ਤੱਕ ਉਹਦੇ ਉੱਤੋਂ ਕੁਰਬਾਨ ਹੋਣ ਨੂੰ ਤਿਆਰ ਸਨ। ਉਹਦੇ ਜਿਹੜੇ ਮੁਰੀਦ ਹੁੰਦੇ ਸੀ, ਉਹ ਬੜੇ ਸੋਝੀ ਵਾਲੇ ਸੀ। ਕਿਸੇ ਨਾਲ ਨਫ਼ਰਤ ਨਹੀਂ ਸੀ ਕਰਦੇ, ਕਿਸੇ ਨਾਲ ਦਰੈਤ ਨਹੀਂ ਸੀ ਕਰਦੇ, ਕਿਉਂਕਿ ਉਹਨਾਂ ਦੇ ਮੁਰਸ਼ਿਦ ਦੇ ਵਿੱਚ ਇਹ ਚੀਜ਼ ਨਹੀਂ ਸੀ। ਜਿਹੜੇ ਮੁਰਸ਼ਿਦ 'ਚ ਨੁਕਸ ਹੁੰਦਾ ਹੈ, ਉਹਦੇ ਮੁਰੀਦ ਹਿਕਾਰਤ ਕਰਦੇ ਨੇ, ਦੂਸਰਿਆਂ ਨੂੰ ਨਫ਼ਰਤ ਕਰਦੇ ਨੇ, ਦੂਸਰਿਆਂ ਨੂੰ ਘਟੀਆ ਜਾਣਦੇ ਨੇ, ਦੂਸਰਿਆਂ ਨੂੰ ਮੰਦ ਜਾਣਦੇ ਨੇ, ਕਿਉਂਕਿ ਉਹਨਾਂ ਦਾ ਦੱਸਣ ਵਾਲਾ ਹੈ ਉਹ ਵੀ ਉਹੋ ਜਿਹਾ ਹੈ। ਗੁਰੂ ਜਿਨ੍ਹਾਂ ਦੇ ਟੱਪਣੇ ਚੇਲੇ ਜਾਣ ਛੜੱਪ, ਲੇਕਿਨ ਉਸ ਐਸ ਨਹੀਂ ਸੀ, ਉਹ ਬਹੁਤ ਸੋਝੀ ਵਾਲਾ ਸੀ। ਇੱਕ ਗੱਲ ਉਹਦੀ ਸਮਝ 'ਚ ਨਹੀਂ ਸੀ ਆ ਰਹੀ। ਵੱਡੇ ਵੱਡੇ ਸਾਧੂਆਂ ਨੂੰ ਬੁਲਾ ਕੇ ਤੱਤ ਵਾਕ ਮਹਾਂਵਾਕ ਸੁਣਦਾ ਸੀ ਤੇ ਉਸ ਤੋਂ ਬਾਅਦ ਬਹੁਤ ਸਾਰੀਆਂ ਕਥਾ ਕਹਾਣੀਆਂ ਤੋਂ ਤੱਤ ਵਿਵੇਚਨ ਦੀਆਂ ਗੱਲਾਂ ਜੋ ਸਾਰੇ ਧਰਮਾਂ ਦੀਆਂ ਸਾਂਝੀਆਂ ਹੁੰਦੀਆਂ ਹਨ, ਮਹਾਂਪੁਰਸ਼ਾਂ ਨੂੰ ਬੁਲਾ ਕੇ ਸੁਣਦਾ ਰਹਿੰਦਾ ਸੀ। ਜਾਣਦਾ ਸਭ ਕੁਝ ਸੀ, ਲੇਕਿਨ ਮਨ ਦਾ ਭਰਮ ਨਹੀਂ ਸੀ ਅਜੇ ਟੁੱਟਿਆ।
ਪੰਜ ਭਰਮ ਆਦਮੀ ਦੇ ਮਨ ਨੂੰ ਹਰ ਵਕਤ ਤੰਗ ਕਰਦੇ ਰਹਿੰਦੇ ਨੇ। ਇਹਨਾਂ ਪੰਜਾਂ ਭਰਮਾਂ ਦੇ ਵਿੱਚ ਹੀ ਆਦਮੀ ਪਿਆ ਹੋਇਆ, ਚਾਹੇ ਨੇਕ ਹੈ, ਚਾਹੇ ਬਦ ਹੈ, ਚਾਹੇ ਗਿਆਨੀ ਹੈ, ਚਾਹੇ ਅਗਿਆਨੀ ਹੈ, ਭਰਮ ਨਹੀਂ ਟੁੱਟਦੇ। ਮਹਾਰਾਜ ਕਹਿੰਦੇ ਨੇ, ਜਨ ਨਾਨਕ ਬਿਨ ਆਪਾ ਚੀਨੇ, ਮਿਟੇ ਨਾ ਭਰਮ ਕੀ ਕਾਈ। ਜਿੰਨਾ ਚਿਰ ਆਪਾ ਚੀਨਣ ਦੀ ਜੁਗਤ ਨਹੀਂ ਪੈਂਦੀ, ਓਨਾ ਚਿਰ ਭਰਮ ਨਹੀਂ ਟੁੱਟਦਾ। ਜਿੰਨਾ ਚਿਰ ਭਰਮ ਨਹੀਂ ਟੁੱਟਦਾ, ਓਨਾ ਚਿਰ ਰੋਗ ਨਹੀਂ ਟੁੱਟਦਾ। ਜਿੰਨਾ ਚਿਰ ਰੋਗ ਨਹੀਂ ਟੁੱਟਦਾ, ਓਨਾ ਚਿਰ ਇਹਦਾ ਜੰਮਣ ਮਰਨਾ ਇਹਦੇ ਗਲ ਚੋਂ ਨਹੀਂ ਲਹਿੰਦਾ, ਕਿਉਂਕਿ ਰੋਗ ਦਾ ਜੰਮਣਾ ਮਰਨਾ ਹੀ ਹੈ। ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਏ, ਹਉਮੈ ਏਹੀ ਬੰਧਨਾ, ਫਿਰ ਫਿਰ ਜੋਨੀ ਪਾਏ। ਬਾਰ-ਬਾਰ ਜੰਮਦਾ ਮਰਦਾ ਰਹਿੰਦਾ ਹੈ, ਜਿੰਨਾ ਚਿਰ ਪੂਰਨ ਗਿਆਨ ਨਹੀਂ ਹੁੰਦਾ। ਜਦ ਗਿਆਨ ਹੋ ਕੇ ਹਉਮੈ ਦਾ ਨਾਸ਼ ਹੋਏਗਾ, ਉਸ ਵੇਲੇ ਜੰਮਣਾ ਮਰਨਾ ਇਹਦਾ ਖਤਮ ਹੋਇਆ ਕਰਦਾ ਹੈ। ਸੋ ਇਸ ਤਰ੍ਹਾਂ ਦੇ ਨਾਲ ਇਮਾਨਦਾਰ ਸੀ, ਉੱਤੋਂ ਉੱਤੋਂ ਨਹੀਂ ਸੀ ਕਹਿੰਦਾ ਕਿ ਭਾਈ ਪਤਾ ਨਹੀਂ ਲੱਗਿਆ। ਗੱਲਾਂ ਜਾਣਦਾ ਸਾਰੀਆਂ ਸੀ, ਪਰ ਪ੍ਰਤੱਖ ਰੂਪ 'ਚ ਅਜੇ ਪ੍ਰਗਟ ਨਹੀਂ ਸੀ ਹੋਇਆ, ਅਨੁਭਵ ਨਹੀਂ ਸੀ ਖੁੱਲ੍ਹਿਆ। ਜਾਣਨ ਦੀ ਥਾਂ ਤੇ ਪੂਰੀ ਤਰ੍ਹਾਂ ਜਾਣਦਾ ਸੀ। ਅਖੀਰ ਉਸ ਨੂੰ ਪਤਾ ਲੱਗਿਆ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੱਦੀ ਦੇ 10ਵੇਂ ਥਾਂ ਅੱਜ ਪੌਂਟੇ ਸਾਹਿਬ ਵਿੱਚ ਨਿਵਾਸ ਰੱਖਦੇ ਨੇ ਤੇ ਬਹੁਤ ਜਗਿਆਸੂ ਜਾਂ ਕੇ ਮਨੋਕਾਮਨਾ ਪੂਰੀਆਂ ਕਰਦੇ ਹਨ, ਜਿਸ ਤਰ੍ਹਾਂ ਦੀ ਵੀ ਕਿਸੇ ਦੀ ਵਾਸ਼ਨਾ ਹੁੰਦੀ ਹੈ। ਗਿਆਨ ਵਾਲਿਆਂ ਨੂੰ ਗਿਆਨ ਮਿਲਦਾ ਹੈ, ਕਾਮਨਾਵਾਂ ਵਾਲਿਆਂ ਨੂੰ ਕਾਮਨਾਵਾਂ ਪੂਰੀਆਂ ਹੁੰਦੀਆਂ ਹਨ, ਧਰਮ ਵਾਲੇ ਨੂੰ ਧਰਮ ਮਿਲਦਾ ਹੈ, ਅਰਥ ਮਾਇਆ ਵਾਲੇ ਨੂੰ ਅਰਥ ਮਿਲਦਾ ਹੈ, ਹੋਰ ਅਨੇਕਾਂ ਚੀਜ਼ਾਂ ਦੀ ਪ੍ਰਾਪਤੀ ਹੁੰਦੀ ਹੈ। ਮਨ ਵਿੱਚ ਫੁਰਨਾ ਬਣਨਾ ਸ਼ੁਰੂ ਹੋ ਗਿਆ ਕਿ ਕੋਈ ਮੌਕਾ ਕੱਢੀਏ ਕਿ ਜਾ ਕੇ ਗੁਰੂ ਦਸ਼ਮੇਸ਼ ਪਿਤਾ ਦੇ ਚਰਨਾਂ 'ਚ ਹਾਜ਼ਰ ਹੋਵਾਂ ਤੇ ਉਹਨਾਂ ਕੋਲੋਂ ਆਪਣਾ ਦੁੱਖ ਸੱਚ ਦੱਸ ਦੇਵਾਂ।